ਸੜਕ ਸੁਰੱਖਿਆ ਫੋਰਸ ਫਿਲੌਰ ਟੀਮ ਦੇ ਇੰਚਾਰਜ ਸਰਬਜੀਤ ਸਿੰਘ ਥਾਣੇਦਾਰ, ਜਸਵਿੰਦਰ ਸਿੰਘ ਥਾਣੇਦਾਰ ਵੱਲੋਂ ਇੱਕ ਡਿੱਗੇ ਹੋਏ ਵਾਹਨ ਚਾਲਕ ਦਾ ਸਮਾਨ ਉਸ ਨੂੰ ਵਾਪਸ ਕੀਤਾ ਗਿਆ। ਇਸ ਮੌਕੇ ਵਾਹਨ ਚਾਲਕ ਨੇ ਐਸਐਸ ਸੜਕ ਸੁਰੱਖਿਆ ਫੋਰਸ ਦੇ ਨਾਲ ਨਾਲ ਮਾਨ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦਾ ਇੱਕ ਵਿਸ਼ੇਸ਼ ਉਪਰਾਲਾ ਹੈ। ਇਸ ਮੌਕੇ ਉਹਨਾਂ ਨੇ ਸਰਬਜੀਤ ਸਿੰਘ ਥਾਣੇਦਾਰ, ਜਸਵਿੰਦਰ ਸਿੰਘ ਥਾਣੇਦਾਰ ਤੇ ਉਹਨਾਂ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਾਨਵ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਤੇ ਕਿੱਦਾਂ ਕਿੱਦਾਂ ਤੁਹਾਡਾ ਸਮਾਨ ਲੁਟਾਇਆ ਗਿਆ, ਉਹਦੇ ਬਾਰੇ ਸਾਰੀ ਇਨਫੋਰਮੇਸ਼ਨ ਦਿਓ ਜੀ।
ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਲੁਧਿਆਣੇ ਤੋਂ ਹੁਸ਼ਿਆਰਪੁਰ ਜਾ ਰਿਹਾ ਸੀਗਾ, ਤਾਂ ਮੇਰੀ ਗੱਡੀ 'ਚੋਂ ਕੁਝ ਸਮਾਨ ਗਿਰ ਗਿਆ। ਤਾਂ ਫਿਰ ਮੈਨੂੰ ਕੁਝ ਅੱਗੇ ਜਾ ਕੇ ਪਤਾ ਲੱਗਾ ਕਿ ਮੇਰਾ ਸਮਾਨ ਗਿਰ ਗਿਆ। ਫਿਰ ਮੈਂ 112 ਤੇ ਕਾਲ ਕੀਤੀ ਕਿ ਮੇਰਾ ਸਮਾਨ ਕੁਝ ਰੋਡ ਤੇ ਗਿਰ ਗਿਆ ਹੈਗਾ। ਫਿਰ ਸੜਕ ਸੁਰੱਖਿਆ ਫੋਰਸ ਨੇ ਮੇਰਾ ਸਮਾਨ ਸੰਭਾਲਿਆ ਤੇ ਅੱਜ ਮੈਂ ਜਦੋਂ ਵਾਪਸ ਆਇਆ ਹੈਗਾ ਤਾਂ ਉਹਨਾਂ ਨੇ ਮੇਰਾ ਸਮਾਨ ਮੈਨੂੰ ਬੜੀ ਸੰਭਾਲ ਕੇ ਵਾਪਸ ਕਰ ਦਿੱਤਾ। ਪੰਜਾਬ ਸਰਕਾਰ ਦਾ ਇਹ ਉਪਰਾਲਾ ਬਹੁਤ ਵਧੀਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੜਕ ਸੁਰੱਖਿਆ ਫੋਰਸ ਦਾ, ਜਿਨ੍ਹਾਂ ਨੇ ਮੇਰਾ ਸਮਾਨ ਇੰਨੇ ਦਿਨ ਸੰਭਾਲ ਕੇ ਰੱਖਿਆ।
ਭਾਜੀ, ਤੁਹਾਡੇ ਕੋਲ ਕਿਸੇ ਪ੍ਰਕਾਰ ਦੇ ਪੈਸੇ ਮੰਗੇ ਹੋਣ ਕਿਸੇ ਨੇ, ਤੁਹਾਡੇ ਤੋਂ ਕਿਸੇ ਨੇ ਵੀ ਪੈਸੇ ਮੰਗੇ ਹੋਣ ਤੁਹਾਡੇ ਕੋਲ?
ਨਹੀਂ, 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 ਨਹੀਂ ਬਾਊ ਜੀ, ਅੱਜ ਤੁਸੀਂ ਖੁਦ ਮੈਨੂੰ ਫੋਨ ਕਰਕੇ ਕਿਹਾ ਕਿ ਆਪਣਾ ਸਮਾਨ ਲੈ ਜਾਓ ਤੇ ਮੈਂ ਅੱਜ ਆਇਆ ਸੀਗਾ ਤਾਂ ਮੈਂ ਆਪਣਾ ਸਮਾਨ ਲੈ ਕੇ ਚੱਲਾਂ।
ਭਾਜੀ,
ਇੱਦਾਂ ਦਾ ਮੈਨੂੰ ਕਿਸੇ ਨੇ ਕੋਈ ਪੈਸਿਆਂ ਦਾ ਕੋਈ ਗੱਲ ਨਹੀਂ ਹੋਈ।
ਤੁਸੀਂ ਸੰਤੁਸ਼ਟ ਹੋ ਸਾਡੀ ਸਰਵਿਸ ਤੋਂ ਜੋ ਤੁਸੀਂ
ਬਹੁਤ ਬਹੁਤ ਮਿਹਰਬਾਨੀ। ਪੰਜਾਬ ਪੁਲਿਸ, ਪੰਜਾਬ ਸੁਰੱਖਿਆ ਫੋਰਸ ਸਾਡੀ ਸੇਵਾ ਲਈ ਹਰ ਟਾਈਮ ਸਾਡੇ ਨਾਲ ਹੈ ਜੀ ਤੇ ਬਹੁਤ ਬਹੁਤ ਧੰਨਵਾਦੀ ਹਾਂ।